ਇੱਕੀ ਤਰੀਕ ਨੂੰ ਪਰਥ ਦੀਆਂ ਤੀਆਂ ਦੇ ਉੱਤੇ ਤੁਸੀਂ ਪਹੁੰਚ ਜਾਓ। ਫਿਰ ਬੀਬੀਆਂ ਮੌਕੇ ਦੇ ਉੱਤੇ ਟਿਕਟਾਂ ਲੱਭਦੀਆਂ ਹੁੰਦੀਆਂ ਨੇ, ਸੱਤਰ ਪਲੱਸ ਪਰਸੈਂਟੇਜਸ ਬੁਕਿੰਗ ਹੋ ਚੁੱਕੀ ਹੈ ਤੇ ਆਪਾਂ ਧੁੰਮਾਂ ਪਾਉਣੀਆਂ ਨੇ ਪਰਥ ਦੇ ਵਿੱਚ। ਆਜੋ ਰਲ ਕੇ ਸਾਰੀਆਂ ਬੀਬੀਆਂ, ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਗਹਿਣੇ, ਸੋਹਣੇ ਸੋਹਣੇ ਮੇਕਅਪ ਕਰਕੇ ਆਪਾਂ ਪਰਥ ਦੇ ਵਿੱਚ ਧਮਾਲਾਂ ਪਾਈਏ। ਸਤਿ ਸ਼੍ਰੀ ਅਕਾਲ ਜੀ। ਨੂਰ ਜ਼ੋਰਾ ਤੇ ਲੋਕ ਰੰਗ ਨੂਰਾਂ ਦੀ ਟੀਮ australia ਦੇ ਵਿੱਚ ਪਰਫਾਰਮੈਂਸਸ ਲਈ ਪਹੁੰਚੀ ਹੋਈ ਹੈ। ਦੋ ਪਰਫਾਰਮੈਂਸਸ ਸਾਡੀਆਂ ਹੋ ਗਈਆਂ। ਇੱਕੀ ਤਰੀਕ ਨੂੰ ਪਰਥ ਦੀਆਂ ਤੀਆਂ ਦੇ ਉੱਤੇ ਤੁਸੀਂ ਪਹੁੰਚ ਜਾਓ। ਜੋ ਵੀ ਰਿਸਟ੍ਰਿਕਸ਼ਨਸ, ਜੋ ਵੀ ਸਾਰੇ ਰੂਲਸ ਐਂਡ ਰੈਗੂਲੇਸ਼ਨਸ, ਉਹ ਪੁਰਾਣੇ ਹੀ ਨੇ। ਫਿਰ ਬੀਬੀਆਂ ਮੌਕੇ ਦੇ ਉੱਤੇ ਟਿਕਟਾਂ ਲੱਭਦੀਆਂ ਹੁੰਦੀਆਂ ਨੇ, ਸੱਤਰ ਪਲੱਸ ਪਰਸੈਂਟੇਜਸ ਬੁਕਿੰਗ ਹੋ ਚੁੱਕੀ ਹੈ ਤੇ ਜਿੰਨੀਆਂ ਟਿਕਟਾਂ ਬਚਦੀਆਂ, ਛੇਤੀ ਛੇਤੀ ਟਿਕਟਾਂ ਖਰੀਦ ਲਓ। ਇੱਕੀ ਤਰੀਕ ਨੂੰ ਅਸੀਂ ਪਹੁੰਚ ਰਹੇ ਹਾਂ ਪਰਥ। ਸਾਡੀ ਸਭ ਤੋਂ ਲਾਸਟ ਵਾਲੀ australia ਦੀ ਪਰਫਾਰਮੈਂਸ ਪਰਥ ਵਿੱਚ ਹੈ। ਆਪਾਂ ਧੁੰਮਾਂ ਪਾਉਣੀਆਂ ਨੇ ਪਰਥ ਦੇ ਵਿੱਚ। ਆਜੋ ਰਲ ਕੇ ਸਾਰੀਆਂ ਬੀਬੀਆਂ, ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਗਹਿਣੇ, ਸੋਹਣੇ ਸੋਹਣੇ ਮੇਕਅਪ ਕਰਕੇ ਆਪਾਂ ਪਰਥ ਦੇ ਵਿੱਚ ਧਮਾਲਾਂ ਪਾਈਏ। ਅਸੀਂ ਤਾਂ ਹਰ ਰੋਜ਼ ਤਿਆਰੀ ਕਰਦੇ ਹਾਂ ਹਰ ਫੰਕਸ਼ਨ ਦੀ, ਤੇ ਤੁਸੀਂ ਵੀ ਹੁਣੇ ਤੋਂ ਤਿਆਰੀ ਵਿੱਢ ਦਿਓ। ਇੱਕੀ ਜੁਲਾਈ ਪਰਥ ਦੇ ਵਿੱਚ ਮਿਲਦੇ ਹਾਂ। ਲੋਕ ਰੰਗ ਨੂਰਾਂ ਦੀ ਟੀਮ, ਗਿੱਧਾ ਗਿੱਧਾ ਗਿੱਧਾ। ਧੰਨਵਾਦ ਜੀ।